ਗਿੱਚੀਆਂ ਫੜ ਕੇ ਧੂਲਿਆ ਮਰਦ ਪੁਣਾ ਮਰਦਾਨਾ ਦਾ, ਟਕੇ ਟਕੇ ਤੇ ਵਿਕਦਾ ਫਿਰਦਾ ਹੁਸਨ ਰਕਾਨਾਂ ਦਾ, ਉੱਤੋਂ ਖਿੱਦੋ ਵਾਂਗੂ ਮੜੀਆਂ ਵਿੱਚੋਂ ਪਾਟੀਆਂ ਲੀਰਾਂ ਨੇ, ਘਰ ਵਾਲੀ ਨੇ ਨੀਂਦ ਦੀਆਂ ਗੋਲੀਆਂ ਪਾ ਕੇ ਆਪ ਹੋ ਗਈ ਫੁਰ ਫੁਰ ਫੁਰ। ਕਾ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਦੋਸਤੋ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੱਸ ਦੇਣਾ, ਜਿਹੜਾ ਇੱਕ ਮੁੰਡਾ ਮੇਰੇ ਨਾਲ ਖੜਾ, ਇਹਦਾ ਥੋੜੇ ਦਿਨ ਪਹਿਲਾਂ ਵਿਆਹ ਹੋਇਆ ਸੀ ਤੇ ਵਿਆਹ ਵਾਲੀ ਜਿਹੜੀ ਕੁੜੀ ਸੀ ਉਹ ਸੁਹਾਗ ਰਾਤ ਵਾਲੇ ਦਿਨ ਉਹ ਫਰਾਰ ਹੋ ਗਈ ਕਿਸੇ ਹੋਰ ਨਾਲ, ਇਹਨਾਂ ਨੂੰ ਨੀਂਦ ਦੀਆਂ ਗੋਲੀਆਂ ਪਾ ਗਈ। ਕੀ ਸੀ ਸਾਰੀ ਗੱਲ, ਕੀ ਸੀ ਸਾਰਾ ਮਸਲਾ, ਬਾਈ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬੰਤ ਹੈ ਜੀ।
ਹੈਂ?
ਬੰਤ।
ਬੰਤ। ਬੰਤ ਨਾਂ ਦਾ ਮੁੰਡਾ ਜਿਹਦਾ ਬਾਈ ਕਿੰਨੇ ਦਿਨ ਪਹਿਲਾਂ ਵਿਆਹ ਹੋਇਆ ਸੀ ਤੇਰਾ?
ਬਈ ਦਸ ਦਸ ਬਾਰਾਂ ਦਿਨ ਹੋ ਗਏ।
ਦਸ ਬਾਰਾਂ ਦਿਨ ਹੋ ਗਏ ਤੇਰੇ ਵਿਆਹ ਹੋਏ ਨੂੰ। ਅੱਛਾ, ਸਾਰੀ ਗੱਲ ਕੀ ਹੋਈ ਆ ਬਾਈ, ਜਿਹੜਾ ਇਹ ਮਸਲਾ ਇਹ ਤੁਸੀਂ ਕਹਿੰਦੇ ਹੋ ਵੀ ਮੇਰੀ ਘਰ ਵਾਲੀ ਫਰਾਰ ਹੋ ਗਈ ਸਾਰਾ ਸੋਨਾ ਲੈ ਕੇ, ਇਹ ਸਾਰੀ ਗੱਲ ਕੀ ਆ, ਅ, ਦੱਸੋਗੇ ਸਾਰੀ ਗੱਲ?
ਬਈ ਨਾ ਜਿਵੇਂ ਮੰਨ ਕੇ ਚੱਲੋ ਜਦੋਂ ਸਾਡਾ ਵਿਆਹ ਹੋਇਆ, ਇਹ ਤੋਂ ਪਹਿਲਾਂ ਮੇਰਾ ਇੱਕ ਵਿਆਹ ਹੋਰ ਹੋਇਆ ਸੀਗਾ।
ਹੂੰ। ਅੱਛਾ।
ਉਹ ਕੀ ਯਾਨੀ ਕਿ ਸੀ ਅਸੀਂ ਚੱਲ ਸਾਡੇ ਕੋਲੇ ਗਰੀਬ ਹੀ ਬੰਦੇ ਸੀਗੇ ਯਾਰ, ਤੇ ਵਿਆਹ ਹੋ ਗਿਆ ਤੇ ਚਲੋ ਸਾਡੀ ਕੋਈ ਮਾੜੀ ਮੋਟੀ ਮਿਸਅੰਡਰਸਟੈਂਡਿੰਗ ਹੋ ਗਈ, ਕਿਸੇ ਹੋਰ ਨਾਲ ਗੱਲ ਕਰਦੀ ਸੀ।
ਹੂੰ। ਹੂੰ।
ਚੱਲ ਅਸੀਂ ਵੀ ਉਹਨੂੰ ਛਾ ਉਹਨੇ ਤਲਾਕ ਲੈ ਲਿਆ ਸੀ, ਚੱਲ ਆਪਦੀ ਮਰਜ਼ੀ ਨਾਲ ਦੇ ਤਾ।
ਹੂੰ।
ਉਦੋਂ ਮੁੜ ਕੇ ਮੇਰੇ ਘਰਦਿਆਂ ਨੇ, ਮੇਰੀ ਮਾਂ ਨੇ ਆਪਦੀਆਂ ਬਾਲੀਆਂ ਬੂਲੀਆਂ ਵੇਚ ਕੇ ਮੈਨੂੰ ਦੁਬਈ ਭੇਜਤਾ ਸੀ।
ਹੂੰ।
ਉੱਥੇ ਜਾ ਕੇ ਆਪਾਂ ਰੱਜ ਕੇ ਕੀਤੀ ਹੈ ਕਮਾਈ, ਠੀਕ ਹੈ, ਫੁੱਲ ਪੈਸਾ ਕਮਾਇਆ।
ਹੂੰ। ਹੂੰ।
ਉਦੋਂ ਮੁੜ ਕੇ ਮੈਂ ਜਦੋਂ ਵਾ- ਇੱਥੇ ਪਿੰਡ ਆ ਗਿਆ, ਇੱਥੇ ਵਿਚੋਲਾ ਆਇਆ, ਰਿਸ਼ਤਾ ਹੋ ਗਿਆ।
ਹੂੰ। ਹੂੰ।
ਜਦੋਂ ਰਿਸ਼ਤਾ ਹੋ ਗਿਆ ਫਿਰ ਜੀ
ਨਹੀਂ, ਅ, ਅੱਛਾ, ਤੁਸੀਂ ਅ, ਜਿਹੜਾ ਤੁਹਾਡਾ ਪਹਿਲਾਂ ਵਿਆਹ ਹੋਇਆ ਸੀ ਉਹਦੇ ਨਾਲ ਤੁਹਾਡਾ ਤਲਾਕ ਹੋ ਗਿਆ ਵੀ ਕਿਉਂਕਿ ਤੁਹਾਨੂੰ ਐਂ ਲੱਗਦਾ ਸੀ ਵੀ ਉਹ ਗਲਤ ਆ ਜਾਂ ਤੁਸੀਂ ਅ, ਕਈ ਗੱਲਾਂ ਤੋਂ ਤੁਹਾਨੂੰ ਲੱਗਿਆ ਵੀ ਉਸ ਤੋਂ ਬਾਅਦ ਉਹ ਤੁਸੀਂ ਉਹਨੂੰ ਤਲਾਕ ਦੇ ਕੇ ਉਹ ਤੋਂ ਬਾਅਦ ਦੁਬਈ ਗਏ। ਦੁਬਈ ਤੇਰੀ ਮੰਮੀ ਨੇ ਤੁਹਾਨੂੰ ਭੇਜਿਆ ਸਾਰਾ ਕੁਝ ਲਾ ਕੇ, ਜਿਹੜਾ ਸੋਨਾ ਸੋਨਾ ਵੇਚ ਕੇ ਜਾਂ ਕ- ਪੈਸੇ ਵੇਚ ਲਾ ਕੇ ਹਨਾ ਬਾਹਰ ਭੇਜਿਆ। ਉਸ ਤੋਂ ਬਾਅਦ ਜਿਹੜਾ ਵਿਚੋਲਾ ਤੁਹਾਡੇ ਘਰੇ ਆਇਆ ਸੀ ਉਹ ਕੌਣ ਸੀਗਾ?
ਵਿਚੋਲਾ ਇੱਥੇ ਸਾਡੇ ਘਰਾਂ ਚੋਂ ਸੀਗਾ, ਉਹ ਨਾਲ ਦੇ ਵਾਰਡ ਚੋਂ ਆ।
ਹੂੰ।
ਤੇ ਉਹ ਕਹਿੰਦਾ ਵੀ ਮੇਰੇ ਰਿਸ਼ਤੇਦਾਰੀ ਚੋਂ ਕੁੜੀ ਆ, ਵੀ ਬਹੁਤ ਸਿਆਣੀ ਆ, ਵੀ ਮੈਂ ਚੱਲ ਰਿਸ਼ਤਾ ਕਰਾ ਦਿੰਦਾ।
ਅੱਛਾ। ਹੂੰ।
ਫਿਰ ਮੈਨੂੰ ਵੀ ਐਂ ਸੀ ਯਾਰ ਵੀ ਪਹਿਲਾਂ ਆਪਣਾ ਘਰ ਖਰਾਬ ਹੋਇਆ ਹਨਾ, ਚੱਲ ਹੁਣ ਮਾਂ ਪਿਓ ਨੂੰ ਤਾਂ ਰੋਟੀ ਦੇਣੀ ਹੀ ਆ, ਵੀ ਚੱਲ ਵਿਆਹ ਕਰਾ ਲੈਂਦੇ ਦੁਬਾਰੇ।
ਹੂੰ ਹੂੰ ਹੂੰ। ਹੂੰ।
ਤੇ ਚੱਲ ਕੁੜੀ ਵਧੀਆ ਸੀ, ਸੋਹਣੀ ਸੀਗੀ, ਮੈਨੂੰ ਵੀ ਚਾਅ ਸੀਗਾ, ਵਧੀਆ ਬਾਜੇ ਗਾਜਿਆਂ ਨਾਲ ਵਿਆਹ ਕੇ ਲਿਆਂਦਾ, ਪੂਰਾ ਇੰਜੋਏ ਕੀਤਾ।
ਹੂੰ। ਹੂੰ। ਹੂੰ।
ਪਰ ਜਿੱਦੇ ਪਹਿਲੇ ਦਿਨ ਹੀ ਮੈਨੂੰ ਕਹਿੰਦੀ ਮੈਨੂੰ ਤਾਂ ਲੈਟਰੀਨਾਂ ਟੱਟੀਆਂ ਲੱਗੀਆਂ ਹੋਈਆਂ।
ਕੀ ਲੱਗ ਅੱਛਾ।
ਹਾਂ, ਦੋ ਦੋ ਘੰਟੇ ਇਹ ਲੈਟਰੀਨ ਚੋਂ ਨਹੀਂ ਨਿਕਲਦੀ ਸੀਗੀ।
ਹੂੰ।
ਪਰ ਮੈਨੂੰ ਐਂ ਸੀ ਚੱਲ ਯਾਰ ਬਈ ਹੁਣ ਕੀ ਪਤਾ ਹੁੰਦਾ ਵੀ ਕਈ ਪ੍ਰੋਬਲਮ ਹੋ ਜਾਂਦੀ ਆ।
ਹੂੰ।
ਦੂਜੇ ਦਿਨ ਵੀ ਇਹੀ ਕੁਛ, ਤੀਜੇ ਦਿਨ ਵੀ, ਦਸ ਦਿਨ ਲਗਾਤਾਰ ਇਹ ਕੰਮ ਚੱਲਿਆ।
ਦੋਸਤੋ, ਤੁਸੀਂ ਦੇਖ ਸਕਦੇ ਹੋ ਬਾਈ ਕਹਿੰਦਾ ਕਹਿੰਦਾ ਸਾਡੇ ਘਰ ਦੇ ਕੋਲ ਸਾਡੇ ਵਾਰਡ ਦੇ ਵਿੱਚ ਇੱਕ ਵਿਚੋਲਾ ਰਹਿੰਦਾ ਸੀ, ਉਸ ਨੇ ਕਿਹਾ ਵੀ ਮੈਂ ਤੇਰਾ ਵਿਆਹ ਕਰਵਾ ਦਿੰਦਾ, ਸਾਡੀ ਰਿਸ਼ਤੇਦਾਰੀ ਦੇ ਵਿੱਚ ਇੱਕ ਕੁੜੀ ਆ। ਬਾਈ ਦਾ ਉਸ ਨਾਲ ਕੁੜੀ ਨਾਲ ਰਿਸ਼ਤਾ ਹੋਇਆ। ਉਸ ਤੋਂ ਬਾਅਦ ਅ, ਕਹਿੰਦਾ ਮੈਂ ਧੂਮ-ਧਾਮ ਨਾਲ ਵਿਆਹ ਕਰਵਾ ਕੀਤਾ, ਅ, ਸਾਰਿਆਂ ਨੂੰ ਸੱਦਿਆ ਬਈ?
ਹਾਂ ਬਈ, ਸਾਰਿਆਂ ਨੂੰ ਸੱਦਿਆ, ਸਾਰੇ ਮਾਮੇ ਚਾਚੇ ਜਿੰਨੇ ਵੀ ਸੀਗੇ ਰਿਸ਼ਤੇਦਾਰ ਸਾਰਿਆਂ ਨੂੰ ਸੱਦਿਆ, ਜਾਂ ਕਿ ਮੇਰੇ ਜਿਹੜੇ ਯਾਰ ਦੋਸਤ ਸੀ ਉਹ ਵੀ ਸੀਗੇ, ਸਾਡੇ ਜਿਹੜੇ ਰਿਸ਼ਤੇਦਾਰ ਥੋੜ੍ਹੇ ਬਹੁਤ ਦੂਰੋਂ ਸੀਗੇ ਉਹ ਵੀ ਸੀਗੇ।
ਮਾਮੀ, ਤਾਈ, ਚਾਚੀ। ਹੂੰ ਹੂੰ ਹੂੰ। ਹੂੰ।
ਵੀ ਆਪਾਂ ਫੁੱਲ ਧੂਮ ਧਾਮ ਨਾਲ ਵਿਆਹ ਕੀਤਾ, ਕਿਉਂਕਿ ਆਪਣੇ ਕੋਲੇ ਹੁਣ ਪਹਿਲਾਂ ਗਰੀਬੀ ਤੌਰ 'ਤੇ ਕੀਤਾ ਸੀਗਾ, ਹੁਣ ਆਪਣੇ ਕੋਲ ਪੈਸਾ ਸੀਗਾ।
ਹੂੰ।
ਮੈਂ ਕਿਹਾ ਚੱਲ ਵੀ ਵਧੀਆ ਕਰਕੇ ਵਿਆਹ।
ਹੂੰ।
ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਮੁੰਡੇ ਨੇ ਬਹੁਤ ਧੂਮ-ਧਾਮ ਨਾਲ ਵਿਆਹ ਕਰਵਾਇਆ ਸੀ। ਅਸੀਂ ਸ- ਸਾਰਾ ਮਸਲਾ ਕੀ ਬਣ ਗਿਆ ਬਈ?
ਮਸਲਾ ਬਾਈ ਇਹ ਬਣ ਗਿਆ ਯਾਰ, ਜਦੋਂ ਉਹ ਕਹਿੰਦੀ ਮੈਨੂੰ ਟੱਟੀਆਂ ਲੱਗੀਆਂ ਹੋਈਆਂ ਤੇ ਦਸ ਦਿਨ ਉਹ ਐਂ ਕਰਦੀ ਰਹੀ ਹਨਾ, ਦੋ ਦੋ ਘੰਟੇ ਨਿਕਲਦੀ ਨਹੀਂ ਸੀਗੀ ਲੈਟਰੀਨ ਚੋਂ।
ਹੂੰ। ਕਿੱਥੋਂ ਨਹੀਂ ਨਿਕਲਦੀ ਜੀ? ਅੱਛਾ।
ਤੇ ਜ ਮੁੜ ਕੇ ਕੀ ਹੋਇਆ, ਇੱਕ ਦਿਨ ਜਿੱਦੇ ਹੁਣ ਪਰਸੋਂ ਗੱਲ ਹੋਈ ਹੈ ਇਹ, ਮੈਨੂੰ ਕਹਿੰਦੀ ਕਿ ਮੈਨੂੰ ਸਬਜ਼ੀ ਲੈ ਕੇ ਕੱਦੂ ਲੈ ਕੇ ਆ।
ਹੂੰ। ਕੱਦੂ ਲੈ ਕੇ ਆ ਕਹਿੰਦੀ ਹੈ। ਹੂੰ।
ਹਾਂ, ਮੈਂ ਕੱਦੂ ਲਿਆਂਦੇ, ਕੱਦੂ ਚੱਲ ਉਹਨੇ ਦੁੱਧ ਦੱਧ ਪਾ ਕੇ ਕੱਦੂ ਵਧੀਆ ਬਣਾਏ।
ਹੂੰ।
ਜਦੋਂ ਸਾਨੂੰ ਰੋਟੀ ਫੜਾਈ ਸਾਰੇ ਟੱਬਰ ਨੂੰ ਤਾਂ ਉਹਦੇ 'ਚ ਗੋਲੀਆਂ ਪਾ ਤੀਆਂ ਨੀਂਦ ਦੀਆਂ।
ਹੂੰ। ਨੀਂਦ ਦੀਆਂ ਗੋਲੀਆਂ ਪਾਤੀਆਂ।
ਮੁੜ ਕੇ ਦੁੱਧ ਦਿੱਤਾ, ਦੁੱਧ ਵੀ ਗਰਮ ਕਰਕੇ ਉਹ 'ਚ ਵੀ ਨੀਂਦ ਦੀਆਂ ਗੋਲੀਆਂ ਪਾ ਤੀਆਂ।
ਹੂੰ। ਹੂੰ।
ਸਾਨੂੰ ਕੀ ਤੜਕੇ ਤੱਕ ਕੋਈ ਸੁਰਤ ਨਹੀਂ ਰਹੀ ਵੀ ਅਸੀਂ ਐਂ ਬਸ ਨਢੋਲ ਹੋ ਕੇ ਪਏ ਰਹੇ। ਤੜਕੇ ਜਦੋਂ ਮੈਂ ਉੱਠ ਕੇ ਦੇਖਿਆ ਤੇ ਸਿਰਹਾਣੇ ਕੁਛ ਵੀ ਨਹੀਂ ਸੀਗਾ। ਮੈਂ ਆਪਦਾ ਸਾਰਾ ਵੇਖਿਆ ਘਰ ਬਾਰ ਦਾ ਵੀ ਇਹ ਕਿੱਥੇ ਗਈ ਬਈ, ਸਾਰਾ ਕੁਛ ਖੁੱਲ੍ਹਾ ਪਿਆ ਸੀ, ਬਾਰੀ ਬੂਰੀ ਸਾਰਾ ਕੁਛ ਲੈ ਗਈ, ਪੈਸੇ ਚੱਕ ਕੇ ਲੈ ਗਈ, ਸੋਨਾ ਲੈ ਗਈ, ਕੁਛ ਨਹੀਂ ਛੱਡਿਆ।
ਹੂੰ। ਤੁਸੀਂ ਦੇਖ ਸਕਦੇ ਹੋ ਦੋਸਤੋ, ਅ, ਮੁੰਡਾ ਕਹਿੰਦਾ ਕਹਿੰਦਾ ਵੀ ਮੈਨੂੰ ਦਸ ਦਿਨ ਕਹਿੰਦੀ ਰਹੀ ਮੈਨੂੰ ਟੱਟੀਆਂ ਲੱਗੀਆਂ ਤੇ ਟੱਟੀ ਦੇ ਵਿੱਚ ਜਾ ਕੇ ਦੋ ਦੋ ਘੰਟੇ ਬਾਅਦ ਅ, ਵਿੱਚੋਂ ਨਿਕਲਦੀ ਨਹੀਂ ਸੀਗੀ। ਸਾ- ਅ, ਕੀ ਸੀਗਾ ਸਾਰਾ ਮਸਲਾ, ਕੀ ਸੀ ਉਹਦੇ ਦਿਲ ਦੇ ਵਿੱਚ, ਇਹ ਬਸ ਉਸ ਨੂੰ ਹੀ ਪਤਾ। ਉਸ ਤੋਂ ਬਾਅਦ ਕੀ ਹੋਇਆ ਕਿ ਇਹਨੂੰ ਕੱਦੂ ਦੀ ਸਬਜ਼ੀ ਕਹੀ ਵੀ ਐਂ ਕਰਕੇ ਕੱਦੂ ਦੀ ਸਬਜ਼ੀ ਲੈ ਕੇ ਆ। ਜਦੋਂ ਇਹ ਕੱਦੂ ਦੀ ਸਬਜ਼ੀ ਲੈ ਕੇ ਆਇਆ, ਦੁੱਧ ਵਾਲੀ ਕ- ਕੱਦੂ ਦੀ ਸਬਜ਼ੀ ਬਣਾਈ, ਉਹਦੇ ਵਿੱਚ ਨੀਂਦ ਦੀਆਂ ਗੋਲੀਆਂ ਪਾਈਆਂ। ਤੇ ਦੂਜੀ ਗੱਲ, ਦੁੱਧ ਜਦੋਂ ਗਰਮ ਕਰਕੇ ਇਹਨਾਂ ਨੂੰ ਪਿਆਇਆ ਤੇ ਉਹ ਵੀ ਉਹਦ- ਉਹਦੇ ਵਿੱਚ ਵੀ ਨੀਂਦ ਦੀਆਂ ਗੋਲੀਆਂ ਸੀ। ਬਈ ਨੀਂਦ ਦੀਆਂ ਗੋਲੀਆਂ ਸੀ ਉਹਦੇ 'ਚ, ਤੁਹਾਨੂੰ ਕਿਵੇਂ ਪਤਾ ਲੱਗਿਆ?
ਬਾਈ ਮੇਰੀ ਗੱਲ ਸੁਣੋ, ਅਸੀਂ ਨਾ ਉੱਥੇ ਜਦੋਂ ਮੈਂ ਇਹ ਤਾਂ ਮੈਨੂੰ ਸ਼ੱਕ ਸੀ, ਮੈਂ ਕਿਹਾ ਚੱਲ ਲੈਟਰਿਨ 'ਚ ਜਾ ਕੇ ਵੇਖਦੇ ਕੀ ਕਰਦੀ ਆ।
ਹੂੰ।
ਇੱਕ ਤਾਂ ਉੱਥੋਂ ਮੈਨੂੰ ਪੱਤੇ ਮਿਲੇ ਜਿਹੜੀ ਲੈਟਰਿਨ ਨਾਲ ਜਿਹਦੇ 'ਚੋਂ ਨੀਂਦ ਵਾਲੀਆਂ ਗੋਲੀਆਂ ਦੇ।
ਨੀਂਦ ਦੀਆਂ ਗੋਲੀਆਂ ਦੇ।
ਹਾਂ, ਇੱਕ ਬਾਈ ਮੇਰੀ ਗੱਲ ਸੁਣ, ਮੈਂ ਕੋਈ ਨਸ਼ਾ ਨਹੀਂ ਸੀ ਕਰਦਾ, ਠੀਕ ਆ, ਤੇ ਅਗਲਾ ਹੀ ਬੇਸੁਰਤ, ਮੈਂ ਤਾਂ ਤੜਕੇ ਵੀ ਐ ਬੇਸੁਰਤ ਜਾਊਂਗਾ ਤੁਰ ਫਿਰਦਾ ਰਿਹਾ, ਉੱਧਰੋਂ ਮੇਰੀ ਮਾਂ, ਉੱਧਰੋਂ ਮੇਰਾ ਪਿਓ, ਠੀਕ ਆ।
ਹੂੰ। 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 ਨਹੀਂ।
ਮੁੜ ਕੇ ਜਦੋਂ ਮੈਂ ਲੈਟਰਿਨ 'ਚ ਜਾ ਕੇ ਚੈੱਕ ਕੀਤਾ ਸਾਰਾ ਕੁਛ, ਉਹਦੇ ਵਿੱਚੋਂ ਦੋ ਤਿੰਨ ਤਾਂ ਲੈਟਰ ਨਿਕਲੇ, ਦਸਾਂ ਦਾ ਨੋਟ ਨਿਕਲਿਆ ਮੱਚਿਆ ਵਾ ਤੇ ਪੰਨੀ ਨਿਕਲੀ।
ਤੁਸੀਂ ਦੇਖ ਸਕਦੇ ਹੋ ਦੋਸਤੋ, ਮੁੰਡਾ ਕਹਿੰਦਾ ਕਹਿੰਦਾ ਵੀ ਜਦੋਂ ਮੈਨੂੰ ਇਹ ਜਦੋਂ ਡਾਊਟ ਹੋਇਆ ਵੀ ਮੈਂ ਇਹ ਸਾਰਾ ਸੋਨਾ ਸੋਨਾ ਸਾਡਾ ਫਰਾ ਅ, ਲੁੱਟਿਆ ਗਿਆ, ਸਾਡੇ ਕੋਲ ਜਿਹੜਾ ਕੋਈ ਸਮਾਨ ਸੀਗਾ ਉਹ ਸਾਰਾ ਕੁਝ ਉਹ ਲੁੱਟ ਕੇ ਲੈ ਗਈ। ਤੇ ਉਸ ਤੋਂ ਬਾਅਦ ਜਦੋਂ ਮੈਂ ਤਲਾਸ਼ੀ ਲਈ ਲੈਟਰਿਨ ਦੀ ਵੀ ਦੋ ਦੋ ਘੰਟੇ ਉਹ ਉੱਥੇ ਕੀ ਕਰਦੀ ਸੀ, ਉੱਥੇ ਕੀ ਸੀਗਾ, ਉੱਥੇ ਲਾਈਟਰ ਸੀਗੇ ਤਿੰਨ ਤੇ ਉੱਥੇ ਇੱਕ ਬਲਿਆ ਹੋਇਆ ਨੋਟ ਸੀ ਦਸ ਦਾ ਤੇ ਨੀਂਦ ਦੀਆਂ ਗੋਲੀਆਂ ਸੀ, ਪੰਨੀ ਦੇ ਅ, ਉਹ ਟੀਕਾ ਲ- ਅ, ਮਤਲਬ ਪੰਨੀ ਤੇ ਚਿੱਟਾ ਲਾਉਂਦੀ ਸੀ ਉਹ। ਆ ਬਈ ਤੈਨੂੰ ਪਹਿਲਾਂ ਨਹੀਂ ਪਤਾ ਸੀਗਾ ਵੀ ਚਿੱਟਾ ਲਾਉਂਦੀ ਆ ਉਹ?
ਨਹੀਂ ਬਾਈ, ਮੈਨੂੰ ਪਹਿਲਾਂ ਨਹੀਂ ਸੀਗਾ ਜਦੋਂ ਨਹੀਂ ਸ਼ੱਕ ਮੈਨੂੰ ਵੈਸੇ ਮਾੜਾ ਮੋਟਾ ਹੁੰਦਾ ਵੀ ਯਾਰ ਹਰ ਰੋਜ਼ ਇਹਨੂੰ ਲਾਈਟ ਟੱਟੀਆਂ ਕਿਵੇਂ ਲੱਗ ਜਾਂਦੀਆਂ, ਵੀ ਯਾਰ ਉਹ ਗੋਲੀ, ਮੈਂ ਦਵਾਈ ਵੀ ਕਿਹਾ ਸੀ ਵੀ ਦਵਾਈ ਲੈ ਲਾ, ਤੇ ਪਤਾ ਫਿਰ ਨਿੱਤ ਨਵਾਂ ਬਹਾਨਾ ਹੁੰਦਾ ਸੀ ਬਈ ਯਾਰ, ਠੀਕ ਆ।
ਕਦੇ ਸ਼ੱਕ ਵੀ ਨਹੀਂ ਹੋਇਆ? ਹੂੰ। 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 ਹੂੰ।
ਤੇ ਮੁੜ ਕੇ ਚੱਲ ਮੈਂ ਜਦੋਂ ਉਦੋਂ ਬਾਅਦ
ਕਦੇ ਉਹਨੂੰ ਡਾਕਟਰ ਕੋਲ ਲੈ ਕੇ ਨਹੀਂ ਗਏ ਦਵਾਈ ਦਵਾਈ ਦਵਾਉਣ ਵੀ ਐਂ ਕਰਕੇ ਵੀ ਤੈਨੂੰ ਦਵਾਈ ਦਵਾ ਲਿਆਉਣਾ ਵੀ ਜਿਹੜੇ ਤੈਨੂੰ ਵੱਧ ਪ੍ਰੋਬਲਮ ਆਈ ਜਾਂਦੀ ਹੈ?
ਡਾਕਟਰ ਕੋਲ ਤਾਂ ਲੈ ਕੇ ਗਿਆ ਸੀ ਮੈਂ, ਹਰ ਰੋਜ਼ ਹੀ ਲੈ ਕੇ ਜਾਂਦਾ ਸੀ।
ਹੂੰ।
ਡਾਕਟਰ ਨੇ ਹੁਣ ਜਿੱਦੇ ਇਹ ਗਈ ਉਦੋਂ ਇੱਕ ਦਿਨ ਪਹਿਲਾਂ ਮੈਨੂੰ ਕਹਿੰਦਾ ਕੱਲ੍ਹ ਨੂੰ ਆਪਾਂ ਇਹਦੇ ਟੈਸਟ ਕਰਾਂਗੇ ਸਾਰੇ ਸਰੀਰ ਦੇ, ਖੂਨ ਦੇ, ਵੀ ਕਿਉਂ ਇਹਦਾ ਇਹ ਪ੍ਰੋਬਲਮ ਪੈਂਦੀ ਆ।
ਹੂੰ। ਵੀ ਕਿਉਂ ਇਹਨੂੰ ਟੱਟੀਆਂ ਲੱਗਦੀਆਂ? ਹੂੰ।
ਤੇ ਜਾਂ ਤਾਂ ਉਹਨੂੰ ਫਿਰ ਮੁੜ ਕੇ ਇਹੀ ਹੋ ਗਿਆ ਵੀ ਇੱਕ ਦਿਨ ਰਹਿ ਗਿਆ ਵੀ ਆਪਦੀ ਕਾਰਵਾਈ ਕਰਦਾ, ਤੇ ਨਹੀਂ ਫਿਰ ਮੈਂ ਤਾਂ ਫਸ ਜਾਊਂਗੀ।
ਚਾਰ ਚਾਰ ਵਾਰੀ। ਨਹੀਂ ਬਈ, ਇਹ ਤੁਹਾਨੂੰ ਕਿ- ਇੱਕ ਵਾਰੀ ਉਹ ਜਾਂਦੀ ਸੀ ਲੈਟਰਿਨ ਦੇ ਵਿੱਚ ਕਿ ਵੀ ਵ- ਵੱਧ ਟਾਈਮ ਜਾਂਦੀ ਸੀ?
ਨਹੀਂ ਬਾਈ, ਜਾਂਦੀ ਤਾਂ ਉਹ ਬਹੁਤ ਵਾਰੀ ਸੀਗੀ, ਪਰ ਆਪਾਂ ਨੂੰ ਐਂ ਹੁੰਦਾ ਯਾਰ ਵੀ ਇੱਕ ਲੈਟਰਿਨ ਆਉਂਦੀ ਆ, ਆਪਾਂ ਨੂੰ ਕਿਹੜਾ ਲੱਗਦੀਆਂ ਨਹੀਂ ਕਿਤੇ ਟੱਟੀਆਂ, ਵੀ ਜੇ ਆਪਾਂ ਵੀ ਹੁਣ ਕਿੰਨਾ ਕਿੰਨਾ ਟਾਈਮ ਬੈਠੇ ਰਹਿੰਦੇ, ਜੇ ਮਾੜਾ ਜਿਹਾ ਦਰਦ ਉੱਠਦਾ ਫਿਰ ਵੀ ਬਹਿੰਦੇ ਆ ਨਾ।
ਹੂੰ। ਹੂੰ।
ਤੇ ਪਰ ਐਂ ਨਹੀਂ ਸੀ ਮੈਨੂੰ ਸ਼ੱਕ ਵੀ ਇਹ ਚਿੱਟਾ ਪੀਂਦੀ ਆ।
ਤੁਹਾਨੂੰ ਲੱਗਦਾ ਨਹੀਂ ਬਈ ਉਹ ਦਿਨ ਦੇ ਵਿੱਚ ਚਾਰ ਚਾਰ ਪੰਜ ਪੰਜ ਵਾਰੀ ਲ- ਜਾਂਦੀ ਹੋਊਗੀ ਤੇ ਫਿਰ ਉਹ ਚਿੱਟਾ ਵੀ ਚਾਰ ਪੰਜ ਪੰਜ ਵਾਰੀ ਲਾਉਂਦੀ ਹੋਊਗੀ?
ਹੋ ਸਕਦਾ ਬਈ, ਹੁਣ ਮੈਂ ਉਹਦੇ ਵਿੱਚ ਤਾਂ ਮੈਂ ਆਪਾਂ ਕਹਿ ਨਹੀਂ ਸਕਦੇ ਵੀ ਕਿੰਨੇ ਵਾਰੀ ਲਾਉਂਦੀ ਹੋਊਗੀ, ਪਰ ਉਹ ਲਾਉਂਦੀ ਸੀ, ਕਿਉਂਕਿ ਲੈਟਰ ਨਾ ਤਾਂ ਮੈਂ ਬੀੜੀ ਸਿਗਰਟ ਪੀਣਾ ਕੋਈ, ਨਾ ਮੇਰਾ ਫਾਦਰ ਪੀਂਦਾ ਹਨਾ, ਤੇ ਸਾਡੇ ਕੋਈ ਹੋਰ ਤਾਂ ਪਰਿਵਾਰ 'ਚ ਹੈ ਨਹੀਂ ਗਾ, ਤੇ ਨਾ ਮੇਰੀ ਮਾਂ।
ਹੂੰ ਹੂੰ ਹੂੰ
ਤੇ ਉੱਥੇ ਸਾਡੇ ਲੈਂ- ਲੈਟਰ ਆ ਗਏ, ਫਿਰ ਸਾਡੇ ਪੰਨੀ ਆ ਗਈ, ਫਿਰ ਉੱਥੇ ਦਹਾਂ ਦਾ ਨੋਟ ਮੱਚਿਆ ਹੋਇਆ ਗਾ, ਉਹ ਤਾਂ ਫਿਰ ਇਹਦਾ ਹੀ ਰੱਖਿਆ।
ਕਿਹਾ ਵੀ ਐਂ ਕਰਕੇ ਮੈਂ ਟੈਸਟ ਕਰੂੰਗਾ ਸਾਰੇ ਤੈਨੂੰ, ਫਿਰ ਅ, ਮੈਂ ਕਹਿੰਦਾ ਡਾਕਟਰ ਨੂੰ ਡਾਊਟ ਡੂਟ ਹੋ ਗਿਆ ਸੀਗਾ ਵੀ ਇਹ ਕੁਛ ਕਰਦੀ ਹੈ।
ਜਾਂ ਤਾਂ ਹਾਂ ਬਾਈ, ਜਾਂ ਤਾਂ ਡਾਕਟਰ ਨੂੰ ਕੋਈ ਡਾਊਟ ਹੋ ਗਿਆ ਹੋਊਗਾ, ਤੇ ਵੀ ਉਹ ਕਹਿੰਦਾ ਜੀ ਕਿ ਮੈਂ ਟੈਸਟ ਕਰੂੰਗਾ ਸਾਰੇ ਇਹਦੇ, ਉਹ ਤੋਂ ਬਾਅਦ ਹੀ ਆਪਾਂ ਇਹਨੂੰ ਕੋਈ ਮੈਡੀਸਨ ਦੇਵਾਂਗੇ, ਵੀ ਹਰ ਰੋਜ਼ ਵੀ ਨਹੀਂ ਟੱਟੀਆਂ ਲੱਗਣੀਆਂ ਚਾਹੀਦੀਆਂ।
ਬਾਅਦ ਦੇ ਵਿੱਚ। ਹੂੰ ਹੂੰ ਹੂੰ
ਹੁਣ ਐਡੀ ਛੇਤੀ ਤਾਂ ਪਾਣੀ ਮੁੱਕ ਜਾਂਦਾ ਤਾ, ਵੀ ਜੇ ਇੰਨੇ ਦਿਨ ਲੱਗੀਆਂ ਹੋਊਗੀਆਂ, ਦਸ ਦਿਨ ਹੋ ਗਏ ਤੂੰ ਕਹਿਣਾ, ਤੇ ਵੀ ਇਹਨੇ।
ਹੂੰ ਹੂੰ ਬਈ ਕਿਤੇ ਜਿੱਥੇ ਤੁਹਾਡਾ ਵਿਆਹ ਹੋਇਆ ਸੀਗਾ ਉੱਥੇ ਤੁਹਾਨੂੰ ਕਿਸੇ ਨੇ ਨਹੀਂ ਕਿਹਾ ਵੀ ਇਹ ਇਦਾਂ ਦੀ ਹੈ ਜਨਾਨੀ, ਇਹ ਇਦਾਂ ਦੀ ਹੈ, ਜਾਂ ਇਹਨਾਂ ਦੇ ਪਰਿਵਾਰ ਦੇ ਵਿੱਚ ਇਹ ਕੋ- ਚੁੱਪ ਚਪੀਤੇ ਹੀ ਕਰ ਲਿਆ ਇਹ?
ਬਈ ਯਾਰ ਪਤਾ ਚੱਕਰ ਕੀ, ਪਹਿਲਾਂ ਮੇਰਾ ਤਲਾਕ ਹੋਇਆ ਕਰਕੇ ਨਾ ਮੈਨੂੰ ਆਇਆ ਸੀ, ਮੈਂ ਕਿਹਾ ਵੀ ਜਿਹੜੀ ਮਿਲਦੀ ਆ ਵੀ ਵਿਆਹ ਲਗੇ, ਮੈਨੂੰ ਚਾਈ ਨਹੀਂ ਸੀ ਚੱਕਿਆ ਜਾਂਦਾ ਵੀ ਚਲੋ ਸੋਹਣੀ ਸੁਨੱਖੀ ਕੁੜੀ ਆ ਤੇ ਠੀਕ ਹੈ।
ਹੂੰ ਹੂੰ
ਇੱਕ ਵਿਚੋਲਾ ਵਿਸ਼ਵਾਸ ਵਾਲਾ ਬੰਦਾ ਮੈਨੂੰ ਕਹਿੰਦਾ ਵਿਸ਼ਵਾਸ ਮੇਰੇ ਤੇ ਵਿਸ਼ਵਾਸ ਆ ਤੈਨੂੰ, ਤੇ ਮੈਂ ਬੈਠਾ।
ਹੂੰ ਹੂੰ ਹੂੰ
ਤਾਂ ਕਰਕੇ ਫਿਰ ਮੈਨੂੰ ਤਾਂ ਫਿਰ ਮੈਂ ਪੁੱਛ ਗਿੱਛ ਕੀਤੀ ਨਹੀਂ ਹੈ, ਤੇ ਇੱਕ ਮਸਾਂ ਮੇਰਾ ਹੋਇਆ ਸੀਗਾ, ਮੈਨੂੰ ਤਾਂ ਸੀ ਯਾਰ ਛੱਡ ਪਰੇ, ਪਹਿਲਾਂ ਵੀ ਤਲਾਕ ਹੋਇਆ ਵੀ ਆਪਾਂ ਪੁੱਛ ਕਰਨ ਨੂੰ ਰਹਿਣ ਦੇ, ਵੀ ਬਸ ਝੱਟ ਮੰਗਣੀ ਭੱਟ ਵਿਆਹ ਵਾਲਾ ਕੰਮ ਹੀ ਕੀਤਾ।
ਮਸਾਂ ਹੋਇਆ ਸੀ ਵਿਆਹ। ਹੂੰ ਹੂੰ
ਤੇ ਮੇਰੇ ਤਾਂ ਹਜੇ ਹੱਥਾਂ ਤੋਂ ਮਹਿੰਦੀ ਵੀ ਨਹੀਂ ਲਹੀ ਯਾਰ ਬਈ। ਹੁਣ ਲੋਕ ਮੈਨੂੰ ਝੇਡਾਂ ਕਰਦੇ ਆ ਵੀ ਇਹ ਦਸ ਦਿਨ ਲਿਆਂਦੀ ਤੇ ਭੱਜ ਵੀ ਗਈ, ਨਾਲੇ ਸਾਰਾ ਕੁਝ ਲੁੱਟ ਕੇ ਲੈ ਗਈ।
ਕਿਤੇ ਲੋਕ ਇਦਾਂ ਟੌਰਚਰ ਤਾਂ ਨਹੀਂ ਕਰਦੇ ਬਈ ਵੀ ਪਹਿਲਾਂ ਵਾਲੀ ਵੀ ਭਜਾ ਲਈ ਤੇ ਹੁਣ ਵਾਲੀ ਵੀ ਭੱਜ ਗਈ, ਕਿਤੇ ਤੇਰੇ 'ਚ ਹੀ ਨੁਕਸ ਹੋਵੇ ਇਦਾਂ?
ਨਹੀਂ, ਨੁਕਸ ਤਾਂ ਹੈ ਨਹੀਂ ਬਈ ਯਾਰ, ਸਿਆਣੇ ਬੰਦੇ ਦੀ ਅੱਜ ਕੱਲ੍ਹ ਜ਼ਮਾਨਾ ਮੈਨੂੰ ਲੱਗਦਾ ਹੈ ਨਹੀਂ ਕਲਯੁੱਗ ਦਾ, ਇੱਥੇ ਲੱਚੇ ਲੁੰਡੇ ਦਾ ਹੀ ਵੱਧ ਉਹ ਆ।
ਹੂੰ ਤੁਸੀਂ ਦੇਖ ਸਕਦੇ ਹੋ ਦੋਸਤੋ, ਅ, ਜਿਹੜੀ ਘਰ ਵਾਲੀ ਇਹਦੀ ਪਹਿਲਾਂ ਸੀਗੀ ਉਹ ਵੀ ਇਹਨੂੰ ਛੱਡ ਕੇ ਤੁਰ ਗਈ, ਕਿਉਂਕਿ ਉਹਦਾ ਵੀ ਕਿਸੇ ਗੱਲ ਬਾਰੇ ਅ, ਗੱਲਬਾਤ ਸੀ ਉਹਦੀ। ਮੈਂ ਇਹਨੂੰ ਬਾਈ ਨੂੰ ਪੁੱਛਿਆ ਵੀ ਕਿਤੇ ਤੇਰੇ 'ਚ ਕੋਈ ਕਮੀ ਹੋਊਗੀ ਕਿ ਦੂਜੀ ਘਰ ਵਾਲੀ ਵੀ ਤੈਨੂੰ ਛੱਡ ਕੇ ਤੁਰ ਗਈ, ਪਰ ਕਹਿੰਦਾ ਨਹੀਂ ਬਾਈ, ਜਾਂ ਤਾਂ ਮੇਰੇ ਕਰਮ ਹੀ ਮਾੜੇ ਆ ਤੇ ਜਾਂ ਮੈਂ ਮਸਾਂ ਵਿਆਹ ਕ- ਹੋਇਆ ਸੀ ਮੇਰਾ, ਕਿੰਨੀਆਂ ਮ- ਆਸਾਂ ਸੀ ਮੇਰੀ ਮਾਂ ਨੂੰ, ਮੇਰੇ ਅ, ਮੈਂ- ਮੈਨੂੰ ਮੈਨੂੰ ਕਿੰਨੀਆਂ ਆਸਾਂ ਸੀ, ਮੇਰੇ ਹੱਥਾਂ ਤੋਂ ਮਹਿੰਦੀ ਨਹੀਂ ਲਈ, ਲੋਕ ਹੁਣ ਮੇਰੀਆਂ ਝੇਡਾਂ ਕਰਦੇ ਵੀ ਪਹਿਲਾਂ ਵਾਲੀ ਸਮੀ ਹੁਣ ਹੁਣ ਵਾਲੀ ਵੀ ਨਹੀਂ ਸਮੀ। ਤੇ ਅ, ਬਾਈ ਤੁਹਾਨੂੰ ਕੀ ਲੱਗਦਾ ਵੀ ਅ, ਹੁਣ ਤੁਸੀਂ ਕੀ ਚਾਹੁੰਦੇ ਹੋ?
ਬਈ ਮੈਂ ਇਹੀ ਚਾਹੁੰਦਾ ਵੀ ਨਾਲੇ ਤਾਂ ਬਣਦੀ ਸਜ਼ਾ ਦੇ ਵੀ ਦਿੱਤੀ ਜਾਵੇ ਵਿਚੋਲੇ ਨੂੰ, ਤੇ ਨਾਲੇ ਬਣਦੀ ਸਜ਼ਾ ਦਿੱਤੀ ਜਾਵੇ ਕੁੜੀ।
ਹੂੰ ਵਿਚੋਲੇ ਨੂੰ ਕਦੇ ਮੁਲਾਕਾਤ ਨਹੀਂ ਹੋਈ? ਵਿਚੋਲੇ ਦੇ ਘਰੇ ਘੁਰੇ ਗਏ ਤੁਸੀਂ?
ਬਈ ਮੈਂ ਵਿਚੋਲੇ ਜਾ ਕੇ, ਵਿਚੋਲਾ ਤਾਂ ਆਪ ਭੱਜਿਆ ਵਾ, ਮੈਨੂੰ ਤਾਂ ਐਂ ਲੱਗਦਾ ਕਿਤੇ ਵਿਚੋਲਾ ਨਾ ਲੈ ਗਿਆ ਭਜਾ ਕੇ ਯਾਰ।
ਹੂੰ ਵਿਚੋਲਾ ਨਾ ਲੈ ਗਿਆ ਹੋਵੇ ਭਜਾ ਕੇ ਕਿਤੇ, ਤੈਨੂੰ ਐਂ ਲੱਗਦਾ ਵੀ ਪੈਸੇ ਪੂਸੇ ਦਾ ਸਿਸਟਮ ਹੀ ਹੋਊਗਾ ਇਕੱਲਾ?
ਮੈਨੂੰ ਤਾਂ ਆਪ ਲੱਗਦਾ ਪੈਸੇ ਦਾ ਹੀ ਹੈ ਯਾਰ, ਸਾਰਾ ਸੋਨਾ ਸੱਪਾ ਜਿਹੜਾ ਪਾਇਆ ਸੀ ਉਹ ਵੀ ਲੈ ਗਈ, ਜਿਹੜਾ ਮੇਰੇ ਕੋਲੇ ਸੀਗਾ ਉਹ ਵੀ ਲੈ ਗਈ, ਜਿਹੜਾ ਪੈਸਾ ਧੇਲਾ ਘਰੇ ਪਿਆ ਸੀ ਉਹ ਵੀ ਲੈ ਗਈ।
ਹੂੰ ਤੇ ਜਿਹੜਾ ਵਿਚੋਲਾ ਸੀਗਾ ਬਈ, ਉਹ ਜਿਹੜਾ ਤੁਹਾਡੇ ਘਰੇ ਆਇਆ ਸੀਗਾ, ਉਹ ਕਿਤੇ ਪਹਿਲਾਂ ਤੁਹਾਡੇ ਨਾਲ ਵਰਤਦਾ ਸੀ?
ਪਹਿਲਾਂ ਮੈਂ ਘੱਟ ਉਹ ਤਾਂ ਹੈਗਾ ਯਾਰ, ਪਿੰਡ 'ਚ ਹੁੰਦਾ ਬੋਲ ਚਾਲ ਤਾਂ ਹਰ ਇੱਕ ਅਗਲਾ ਹੱਥ ਚੱਕਦਾ ਹੀ ਆ।
ਕਿਤੇ ਤੁਹਾਨੂੰ ਇਹ ਨਹੀਂ ਕਿਹਾ ਵੀ ਬਈ ਉਹ ਤੁਹਾਡੇ ਉਹ ਆਪਾਂ ਪਿੰਡ ਦੇ ਵਿੱਚ ਹਰੇਕ ਬੰਦੇ ਬਾਰੇ ਜਾਣਦੇ ਹੁੰਦੇ ਹਾਂ ਵੀ ਇਹ ਪਿੰਡ ਕਿ- ਕਿੰਨੇ ਕੁ ਲੈਣ ਲਾਟ ਵਾਲਾ ਬੰਦਾ ਜਾਂ ਇਹ ਕਿੰਨੇ ਕੁ ਪਾਣੀ 'ਚ ਆ, ਤੇ ਉੱਦਾਂ ਤੁਹਾਨੂੰ ਪ- ਕਿਵੇਂ ਸੀਗਾ ਉਹ ਬੰਦਾ?
ਬੰਦਾ ਯਾਰ ਵੇਖਣ ਨੂੰ ਤਾਂ ਠੀਕ ਸੀਗਾ, ਉਹ ਮੈਨੂੰ ਬਸ ਬਾਹਲਾ ਕਿਉਂਕਿ ਮੈਨੂੰ ਦੂਜੇ ਪਾਸੇ ਕਰਕੇ ਬੁਲਾਉਂਦਾ ਬੁਲਾਉਂਦੇ ਸੀਗੇ, ਪਰ ਅਸੀਂ ਅੰਦਰੋਂ ਨਹੀਂ ਸੀ ਵਿਚਰੇ ਉਹਨਾਂ ਨਾਲ ਕਦੇ।
ਹੂੰ। ਅੱਛਾ, ਹੁਣ ਕ- ਕਾਰਵਾਈ ਕੀ ਕੀਤੀ ਹੈ ਜੀ, ਗਏ ਹੋ ਥਾਣੇ 'ਚ?
ਹਾਂ, ਮੈਂ ਥਾਣੇ ਰਿਪੋਰਟ ਦਿੱਤੀ ਹੋਈ ਆ ਤੇ ਬਸ ਉਹ ਇੱਕ ਤਾਂ ਵਿਚੋਲੇ ਨੂੰ ਤੇ ਉਹ ਕੁੜੀ ਨੂੰ, ਦੋਨਾਂ ਨੂੰ ਅਰੈਸਟ ਕੀਤਾ ਜਾਵੇ, ਸਾਡਾ ਜਿਹੜਾ ਸਮਾਨ ਉਹ ਵਾਪਸ ਦਵਾ ਦਾ ਦਵਾ ਦੇਣਾ, ਠੀਕ ਆ।
ਹੂੰ। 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 ਕੀ ਕੀ ਸੀਗਾ ਬਾਈ?
ਬਈ ਯਾਰ ਘੱਟੋ ਘੱਟ ਛੇ ਸੱਤ ਤੋਲੇ ਦਾ ਸੋਨਾ ਸੀ ਉਹਦੇ 'ਚ, ਜਿਵੇਂ ਕਾਂਟੇ ਹੋ ਗਏ, ਹਾਰ ਹੋ ਗਿਆ, ਮੇਰੀਆਂ ਛਾਪਾਂ, ਕੜਾ ਤੇ ਚੈਨੀ ਹੋ ਗਈ ਹੈ ਨਾ, ਉਹ ਚੀਜ਼ਾਂ ਸੀਗੀਆਂ ਤੇ ਘੱਟੋ ਘੱਟ ਸਾਢੇ ਪੰਜ ਛੇ ਲੱਖ ਰੁਪਈਆ ਨਗਦ ਘਰੇ ਕੈਸ਼ ਪਿਆ ਸੀ।
ਕੀ ਕੀ ਸੀ ਵਿੱਚ? ਹੂੰ। ਓ ਹੋ ਹੋ, ਤੁਸੀਂ ਦੇਖ ਸਕਦੇ ਹੋ ਦੋਸਤੋ, ਅ, ਬਾਈ ਦਾ ਸੋਨਾ ਅ, ਜਿਹੜਾ ਸੀਗਾ ਛੇ ਸੱਤ ਤੋਲਾ ਸੀਗਾ, ਤੇ ਜਿਹੜੇ ਛਾਂਪਾਂ ਛੂੰਪਾਂ ਹੋ ਗਈਆਂ ਜਾਂ ਕੜੇ ਹੋ ਗਏ ਜਾਂ ਹਾਰ ਹੋ ਗਏ, ਰਾਣੀ ਹਾਰ ਹੋ ਗਿਆ, ਕੁਛ ਵੀ ਰੱਖ ਲਓ, ਜਿਹੜੇ ਆਪਾਂ ਘਰਾਂ ਦੇ ਵਿੱਚ ਅਕਸਰ ਹਰੇਕ ਦੇ ਘਰ ਦੇ ਵਿੱਚ ਰੱਖਦੇ ਹਾਂ ਆਪਾਂ ਇਹ ਸੋਨਾ, ਹਨਾ। ਤੇ ਦੂਜੀ ਗੱਲ ਕਹਿੰਦਾ ਬਾਈ, ਕਹਿੰਦਾ ਸੱਤ ਅੱਠ ਲੱਖ ਰੁਪਇਆ ਵੀ ਸੀ, ਉਹ ਵੀ ਉਹ ਲੈ ਕੇ ਫਰਾਰ ਹੋ ਗਈ। ਚਿੱਟਾ ਲਾਉਂਦੀ ਸੀ ਯਾਰ ਕੁੜੀ, ਠੀਕ ਹੈ, ਪੰਨੀ ਤੇ ਲਾਉਂਦੀ ਸੀ। ਤੁਸੀਂ ਵੇਖੋ ਯਾਰ, ਮੁੰਡੇ ਆਪਾਂ ਲਾਉਂਦੇ ਸੁਣੇ ਆ ਵੀ ਮੁੰਡੇ ਲਾਉਂਦੇ ਆ ਚਿੱਟਾ, ਪਰ ਅੱਜ ਅੱਜ ਪਹਿਲੀ ਗੱਲ ਸੁਣੀ ਹੈ ਕਿ ਕੁੜੀਆਂ ਵੀ ਚਿੱਟਾ ਲਾਉਂਦੀਆਂ। ਬਾਈ ਤੁਹਾਨੂੰ ਕਿ ਤੁਹਾਨੂੰ ਹੁਣ ਅ, ਥਾਣੇ 'ਚ ਵੀ ਗਏ ਹੋ, ਥਾਣੇ ਵਾਲੇ ਹੁਣ ਕੀ ਕਹਿੰਦੇ ਆ?
ਬਈ ਉਹ ਕਹਿੰਦੇ ਕੋਈ ਨਹੀਂ, ਤੁਹਾਨੂੰ ਇਨਸਾਫ ਦਵਾਵਾਂਗੇ। ਮੇਰਾ ਤਾਂ ਬਈ ਟੈਂਟ ਵਾਲੇ ਦੇ ਪੈਸੇ ਦੇਣ ਵਾਲੇ ਪਏ, ਹਲਵਾਈ ਦੇ ਦੇਣ ਵਾਲੇ ਪਏ, ਸਾਰੇ ਤਾਂ ਪੈਸੇ ਦੇਣ ਵਾਲੇ ਪਏ ਆ, ਕਿਉਂਕਿ ਹਜੇ ਮੈਂ ਤਾਂ ਵਿਆਹ ਚੋਂ ਹੀ ਨਹੀਂ ਨਿਕਲਿਆ ਸੀਗਾ, ਠੀਕ ਆ।
ਹੂੰ। ਹੂੰ।
ਸਾਨੂੰ ਐਂ ਸੀ ਚੱਲ ਯਾਰ ਕੇਰਾ ਮਾੜਾ ਮੋਟਾ ਇੱਧਰੋਂ ਸੈੱਟ ਜੇ ਕਰਕੇ ਇਹਨੂੰ, ਤੇ ਜਦੋਂ ਇਹ ਉੱਥੇ ਉੱਠ ਗਈ ਆਪਦੇ ਪੇਕੀ ਹੈ ਨਾ, ਜਾਂਦੀਆਂ ਹੁੰਦੀਆਂ ਕੁੜੀਆਂ, ਵੀ ਉਹ ਤੋਂ ਬਾਅਦ ਮੈਂ ਆਪਦੇ ਜਿਹੜੇ ਲੈਣਾ ਦੇਣਾ ਉਹ ਨਿਬੇੜ ਦੂੰਗਾ।
ਹੂੰ। ਤੇ, ਅ, ਅੱਛਾ ਬਾਈ, ਜਦੋਂ ਹੁਣ ਹੁਣ ਤੁਹਾਡਾ ਹੱਲ ਹੋ ਗਿਆ, ਜਦੋਂ ਇਹ ਕੁੜੀ ਤੁਹਾਨੂੰ ਮਿਲ ਗਈ ਜਾਂ ਉਹ ਤੋਂ ਪੈਸੇ ਪੂਸੇ ਤੁਹਾਡੇ ਜਿਹੜੇ ਲੱਗੇ ਆ ਉਹ ਸਾਰੇ ਵਾਪਸ ਆ ਗਏ ਤੁਹਾਡੇ, ਤੁਸੀਂ ਚਾਹੋਗੇ ਵੀ ਅੱਗੇ ਅਗਲੀ ਵਾਰ ਨੂੰ ਤੁਸੀਂ ਵਿਆਹ ਕਰਾਓ?
ਬਈ ਯਾਰ ਮੈਂ ਦੁਬਾਰੇ ਧੋਖਾ ਕਿਉਂ ਖਾਊਂਗਾ? ਕੱਲ੍ਹ ਨੂੰ ਹੋਰ ਕੋ ਸਾਰਾ ਕੁਝ ਲੈ ਕੇ ਚੱਕ ਕੇ ਫੇਰ ਪੁਲਿਸ ਵਾਲੇ ਨੇ ਕਹਿਣਾ ਤੂੰ ਰੱਖੀ ਕਿਉਂ।
ਜਿਹੜੀਆਂ ਇੱਦਾਂ ਦੀਆਂ ਕੁੜੀਆਂ ਜਾਂ ਇੱਦਾਂ ਦੇ ਵਿਚੋਲੇ ਹੁੰਦੇ ਆ ਜਿਹੜੇ ਆਪਣੇ ਤੋਂ ਗੱਲਾਂ ਤੋਂ ਲੁਕੋ ਰੱਖਦੇ ਆ, ਉਸ ਤੋਂ ਬਾਅਦ ਆਪਣੇ ਨਾਲ ਇੰਨੀ ਵਾਰ ਵਾਰਦਾਤ ਹੁੰਦੀ ਆ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਈ ਯਾਰ ਮੈਂ ਇਹ ਗੱਲ ਕਹਿਣਾ, ਭਲਾ ਤੁਹਾਡਾ ਕੋਈ ਰਿਸ਼ਤੇਦਾਰ ਰਿਸ਼ਤਾ ਕਰਾਉਂਦਾ, ਠੀਕ ਆ, ਭਲਾ ਕੁੜੀ ਆ ਤੇ ਭਲਾ ਮੁੰਡਾ, ਪਰ ਪੁੱਛ ਗਿੱਛ ਜ਼ਰੂਰ ਕਰੋ।
ਹੂੰ। ਹੂੰ। ਹੂੰ।
ਕੋਈ ਵੀ ਆ ਯਾਰ, ਭਲਾ ਤੁਸੀਂ ਕਹਿ ਦੋ ਨਾ ਵੀ ਮੇਰਾ ਨਜ਼ਦੀਕੀ ਆ, ਵੀ ਇਹ ਮੇਰੇ ਨਾਲ ਕਰ ਹੀ ਨਹੀਂ ਸਕਦਾ, ਪਰ ਇੱਕ ਵਾਰੀ ਜਿੱਥੇ ਤੁਸੀਂ ਕੁੜੀ ਵਿਆਹੁਣੀ ਆ ਜਾਂ ਮੁੰਡਾ ਵਿਆਹੁਣਾ, ਉੱਥੇ ਤੁਹਾਨੂੰ ਪੁੱਛ ਗਿੱਛ ਕਰਨੀ ਜ਼ਰੂਰੀ ਆ।
ਹੂੰ। ਹੂੰ। ਤੁਸੀਂ ਉਹ ਕੁੜੀ ਨੂੰ ਕੀ ਕਹਿਣਾ ਚਾਹੁੰਦੇ ਹੁਣ?
ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਵੀ ਤੂੰ ਚੰਗੀ ਨਹੀਂ ਕੀਤੀ, ਠੀਕ ਆ, ਮੈਂ ਤੈਨੂੰ ਫੁੱਲਾਂ ਵਾਂਗੂ ਰੱਖਣਾ ਸੀਗਾ, ਚਿੱਟੇ ਦਾ ਕੀ ਸੀਗਾ, ਮੈਂ ਤੈਨੂੰ ਛੁਡਾ ਦਿੰਦਾ, ਜੇ ਤੈਨੂੰ ਨਸ਼ਾ ਸੀਗਾ ਮੈਨੂੰ ਮੇਰੇ ਨਾਲ ਗੱਲ ਤਾਂ ਕਰਦੀ ਨਾ, ਫਿਰ ਮੈਨੂੰ ਕੀ ਸੀਗਾ, ਮੈਂ ਉਹਨੂੰ ਦਸ ਦਿਨ ਪੰਦਰਾਂ ਦਿਨ ਵੀਹ ਦਿਨ ਆਪਦੀ ਮੈਂ ਕੇ ਉਹਦੀ ਕੇਅਰ ਕਰਦਾ, ਉਹਨੂੰ ਚੰਗੀ ਖੁਰਾਕ ਦਿੰਦਾ, ਆਪੇ ਛੁੱਟ ਜਾਂਦਾ ਬਈ ਯਾਰ।
ਹੂੰ। ਹੂੰ। ਬਹੁਤ ਸਿਆਣੀ ਗੱਲ ਆ। ਹੂੰ। ਹੁਣ ਤੁਸੀਂ ਹੁਣ ਕ- ਅਗਲੀ ਕਾਰਵਾਈ ਕੀ ਹੋਊਗੀ? ਥਾਣੇ ਕੋਲ ਜਾਂ ਥਾਣੇ ਤੁਸੀਂ ਗਏ ਹੋ, ਠੀਕ ਹੈ, ਉਸ ਤੋਂ ਬਾਅਦ ਥਾਣੇ ਵਾਲੇ ਕਾਰਵਾਈ ਕਰ ਰਹੇ ਆ ਹੁਣ, ਤੇ ਤੁਸੀਂ ਵੀ ਕੋਈ ਮਾੜਾ ਮੋਟਾ ਭੱਜੋਗੇ?
ਹਾਂ ਬਈ ਅਸੀਂ ਭੱਜੇ ਹਾਂ, ਫਿਰਦੇ ਹਾਂ ਹੁਣ ਤਾਂ ਰਿਸ਼ਤੇ ਰੁਸ਼ਤੇਦਾਰੀਆਂ 'ਚ ਸਾਰੀਆਂ 'ਚ, ਇਹਨਾਂ ਦੀਆਂ 'ਚ, ਕੁੜੀ ਵਾਲਿਆਂ ਦੇ 'ਚ, ਆਪਦੀਆਂ 'ਚ, ਤੇ ਵੀ ਲੱਭ ਕੇ ਛੱਡੂ ਕੇਰਾਂ ਤਾਂ ਮੈਂ।
ਲੱਭ ਕੇ ਲੱਭ ਕੇ।
ਹੁਣ ਪੰਚਾਇਤ ਵੀ ਮੇਰੇ ਪਿੰਡ ਦੀ ਮੇਰਾ ਸਾਥ ਦਿੰਦੀ ਆ ਵੀ ਐਵੇਂ ਕਹੀ ਜਾਵਾਂ, ਤੇ ਪੁਲਿਸ ਵਾਲੇ ਮੈਨੂੰ।
ਹੂੰ। ਜਿੱਥੋਂ ਦੀ ਉਹ ਕੁੜੀ ਸੀਗੀ ਬਈ, ਉਹ ਪਿੰਡ ਪੁੰਡ ਪਤਾ ਤੁਹਾਨੂੰ?
ਹਾਂ ਉਹ ਪਿੰਡ, ਹਾਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਪਤੰਦਰਾ ਤੂੰ ਪੁੱਛ ਪਾਛ ਹੀ ਲੈਂਦਾ, ਇਹਨਾਂ ਦਾ ਤਾਂ ਕੰਮ ਹੀ ਇਹ ਵਿੱਢਿਆ ਵਾ।
ਉਹ ਪਿੰਡ ਨਾਲ ਗੱਲਬਾਤ ਹੋਈ ਆ?
ਮੈਂ ਕਿਹਾ ਮੈਨੂੰ ਪਤਾ ਹੀ ਨਹੀਂ ਸੀ ਆਪਾਂ, ਤੇ ਮੈਂ ਇੱਕ ਵਿਸ਼ਵਾਸ ਕਰ ਗਿਆ ਵਿਚੋਲੇ ਤੇ ਬਈ ਯਾਰ, ਵਿਸ਼ਵਾਸ ਕਰ ਗਿਆ, ਅੱਖਾਂ ਮੀਚ ਕੇ ਫਿਰ ਮੂਧੇ ਮੂੰਹ ਡਿੱਗਿਆ।
ਹੂੰ। ਹੂੰ। ਚਲੋ ਕੋਈ ਨਾ ਬਈ, thank you.
ਬਹੁਤ ਬਹੁਤ ਧੰਨਵਾਦ। ਦੋਸਤੋ, ਤੁਸੀਂ ਦੇਖ ਸਕਦੇ ਹੋ ਮੁੰਡੇ ਨੇ ਵਿਆਹ ਕਰਵਾਇਆ ਕਿ ਘਰਾਂ ਦੇ ਵਿੱਚ ਵਿਚੋਲਾ ਸੀ ਜਿਹੜਾ ਉਹਨਾਂ ਦੇ ਘਰੇ ਆਇਆ, ਕਹਿੰਦਾ ਵੀ ਐਂ ਕਰਕੇ ਤੇਰੇ ਮੁੰਡੇ ਦਾ ਆਪਾਂ ਵਿਆਹ ਕਰ ਦਿੰਦੇ ਆ। ਮੁੰਡੇ ਦਾ ਪਹਿਲਾਂ ਵੀ ਵਿਆਹ ਹੋਇਆ ਸੀ, ਜਿੱਥੇ ਉਹਦਾ ਪਹਿਲਾਂ ਤਲਾਕ ਹੋ ਗਿਆ ਸੀ, ਹੁਣ ਦੂਜਾ ਵਿਆਹ ਕਰਵਾਇਆ ਉਹਨੇ। ਜਿਹੜੀ ਉਹਦੀ ਘਰ ਵਾਲੀ ਸੀ ਉਹ ਚਿੱਟਾ ਲਾਉਂਦੀ ਸੀਗੀ, ਪੰਨੀ ਤੇ ਚਿੱਟਾ ਲਾਉਂਦੀ ਸੀਗੀ। ਤਿੰਨ ਲੈਟਰ ਮਿਲੇ ਲੈਟਰਿਨ ਦੇ ਵਿੱਚੋਂ ਤੇ ਨੀਂਦ ਦੀਆਂ ਗੋਲੀਆਂ ਮਿਲੀਆਂ। ਨੀਂਦ ਦੀਆਂ ਗੋਲੀਆਂ ਪਾ ਕੇ ਉਹ ਘਰ ਵਾਲੀ ਉਹਨਾਂ ਨੂੰ ਛੱਡ ਕੇ ਅ, ਸੋਨਾ ਲੈ ਕੇ ਸਾਰਾ ਕੁਝ ਫਰਾਰ ਹੋ ਗਈ। ਦੋਸਤੋ, ਤੁਸੀਂ ਦੇਖ ਸਕਦੇ ਹੋ ਦੋਸਤੋ, ਇਹੋ ਜਿਹੇ ਹਾਲਾਤ ਹਰ ਇੱਕ ਪਿੰਡ ਦੇ ਵਿੱਚ ਹਰੇਕ ਦੇ ਘਰ ਨਹੀਂ ਹੁੰਦੇ, ਕਿਉਂਕਿ ਕਈ ਹੁੰਦੇ ਆ ਘਰ ਜਿਹੜੇ ਇੰਨ ਜਿਨ੍ਹਾਂ ਦੇ ਘਰੇ ਹਾਲਾਤ ਇਹੋ ਜਿਹੇ ਬਣ ਜਾਂਦੇ ਆ। ਜਿਹੜੀਆਂ ਕੁੜੀਆਂ ਇਦਾਂ ਦਾ ਕੰਮ ਕਰਦੀਆਂ, ਉਹਨਾਂ ਨੂੰ ਕੁੜੀਆਂ ਨੂੰ ਇੱਕ ਗੱਲ ਕਹਿਣਾ ਚਾਹੁੰਦੇ ਆ ਵੀ ਤੁਸੀਂ ਇਹ ਦੇਣ ਕਿੱਥੋਂ ਦੇ ਕਿੱਥੇ ਕਿੱਥੇ ਦਿਓਗੇ, ਕਿੱਥੋਂ ਦਿਓਗੇ, ਜਿਹੜੀਆਂ ਵਿਚੋਲੇ ਇਹੋ ਜਿਹਾ ਰਿਸ਼ਤਾ ਕਰਾ ਦਿੰਦੇ ਆ। ਪਰ ਪਹਿਲੀ ਗੱਲ ਤਾਂ ਮੈਂ ਉਹ ਮੁੰਡੇ ਨੂੰ ਕਹਿਣਾ ਚਾਹੁੰਦਾ ਜਿਹੜੇ ਰਿਸ਼ਤਾ ਲੈ ਕੇ ਲੈਂਦੇ ਆ ਕੁੜੀ ਦਾ, ਜਾਂ ਵੀ ਧਿਆਨ ਨਾਲ ਵੇਖਿਆ ਕਰੋ ਬਈ ਕਿੱਥੇ ਆਪਾਂ ਰਿਸ਼ਤਾ ਲੈ ਰਹੇ ਹਾਂ, ਕਿਹਦੇ ਨਾਲ ਆਪਾਂ ਗੱਲ ਕਰ ਰਹੇ ਹਾਂ, ਕੀ ਆ ਪਰਿਵਾਰ ਦੇ ਵਿੱਚ, ਅ, ਪਿੰਡ ਦੇ ਵਿੱਚ ਉਹਨਾਂ ਦਾ ਰਹਿਣਾ ਬਹਿਣਾ ਕੀ ਆ, ਸਾਰਾ ਕੁਝ ਤੁਸੀਂ ਉਹਨਾਂ ਦਾ ਪਹਿਲਾਂ ਵੇਖ ਲਿਆ ਕਰੋ, ਫਿਰ ਉੱਥੇ ਰਿਸ਼ਤਾ ਕਰਾਇਆ ਕਰੋ। ਤੇ ਇਸ ਮੁੰਡੇ ਨਾਲ ਜਿਹੜਾ ਧੱਕਾ ਹੋਇਆ ਉਹ ਤੁਹਾਡੇ ਨਾਲ ਵੀ ਹੋ ਸਕਦਾ, ਇਸ ਕਰਕੇ ਬਈ ਤੁਸੀਂ ਵੀ ਧਿਆਨ ਰੱਖੋ। ਸਾਡੀ ਇੱਕ ਵੀਡੀਓ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਦੇ ਵਿੱਚ ਇੱਕ ਐਂਟਰਟੇਨਮੈਂਟ ਹੁੰਦਾ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।